ਮੇਰੇ ਵੀਰੋ, ਫਿਰ ਛੇਵੇਂ ਸ਼ਾਨਦਾਰ ਖੇਡ ਕਬੱਡੀ ਕੱਪ ਦੀ ਉਡੀਕ ਕਰਾਂਗੇ, ਇੰਤਜ਼ਾਰ ਕਰਾਂਗੇ। ਲੈ ਵੀ ਭੁਪਿੰਦਰ, ਹੁਣ ਟਾਈਆਂ ਵਾਲਾ ਕੰਮ ਵੀ ਚੱਕਿਆ ਗਿਆ ਹਨਾ। ਦੋ ਮੈਚ ਆ, ਪਹਿਲਾਂ ਮਾਣੂਕੇ ਤੇ ਖਾਈ ਆ, ਫਿਰ ਉਸ ਤੋਂ ਬਾਅਦ ਜਿਹੜਾ ਮੈਚ ਆ ਉਹ ਮੇਰੇ ਖਿਆਲ ਬੁੱਟਰ ਦਾ ਤੇ ਸੈਦੋ ਦਾ, ਉਹ ਤੋਂ ਬਾਅਦ ਪਚੱਤਰ ਦਾ ਫਾਈਨਲ ਤੇ ਫਿਰ ਹੋਣਾ ਮੇਰੇ ਵੀਰੋ ਵੱਡਾ ਫਾਈਨਲ। ਚਾਰ ਮੈਚ ਬਾਕੀ ਆ। ਆ ਬਾਈ ਕਹਿੰਦੇ ਐਸਐਚਓ ਲੱਗਿਆ ਹੋਇਆ ਤੇ ਇਹ ਬੰਦਾ ਵਿਦਆਊਟ ਵਰਦੀ ਦੇ ਉੱਥੇ ਟਾਈਆਂ ਪਾਉਂਦਾ ਹਰ ਸਾਲ। ਪੰਜ ਸਾਲ ਹੋ ਗਏ ਆਪਾਂ ਨੂੰ ਪਹਿਲੇ ਤੋਂ ਜੁੜੇ ਹੋਏ ਆ, ਜਦੋਂ ਤੋਂ ਜੈਰੋ ਲਿਆਂਦਾ ਸੀਗਾ ਹਰ ਵਾਰੀ। ਪਰ ਅਮਰੀਕ ਵੀ ਅੱਜ ਭੁਪਿੰਦਰ ਦੇ ਪਿਆਰ ਕਰਕੇ ਹੀ ਆਇਆਗਾ ਨੂਰਪੁਰ ਚੱਠੇ ਤੋਂ, ਕਿਉਂਕਿ ਅਮਰੀਕ ਨੂੰ ਕੰਮ ਪੈਂਦੇ ਹੀ ਰਹਿੰਦੇ ਉਧਰ, ਫਿਰ ਭੁਪਿੰਦਰ ਨੂੰ ਫੋਨ ਕਰਦਾ ਰਾਤ ਨੂੰ ਭਾਈ ਜਦੋਂ ਲੰਘਣਾ ਹੁੰਦਾ। ਬਹੁਤ ਬਹੁਤ ਧੰਨਵਾਦ ਤੇਰਾ ਵੀ ਅਮਰੀਕ। ਐਸਐਚਓ ਸਾਹਿਬ ਦੇ ਦਿਲ ਦੇ ਵਿੱਚ ਬੜੀ ਜਗ੍ਹਾ ਹੈ ਸਾਰੇ ਵੀਰਾਂ ਦੇ ਲਈ। ਕੁਲਵਿੰਦਰ ਬਾਈ ਉਹਨਾਂ ਦਾ ਧੰਨਵਾਦ। ਆਓ ਜੀ, ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਮਾਣੂਕੇ ਵਰਸਜ ਲੱਭੀ ਕੈਨੇਡਾ ਵੀਰ ਸਾਡਾ ਬਹੁਤ ਸਤਿਕਾਰਯੋਗ, ਨਾਲ ਸੰਨੀ ਧਾਲੀਵਾਲ ਤੇ ਕੁਲਵਿੰਦਰ ਬਰਾੜ ਉਹਨਾਂ ਦੇ ਵੱਡੇ ਯੋਗਦਾਨ ਹੈ। ਸਾਡਾ ਬਾਈ ਬਸੰਤ ਬਾਜਾਖਾਨਾ ਤੇ ਬਾਈ ਅਮਰੀਕ ਗੱਲ ਕਰਨਗੇ। ਸਾਰੇ ਬਾਈਆਂ ਦਾ ਧੰਨਵਾਦ ਹੈ। ਆਓ, ਚਾਰ ਮੈਚ ਅੱਜ ਦੇ ਖੇਡ ਮੇਲੇ ਦੇ ਬਾਕੀ ਆ। ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ। ਸਵੇਰ ਤੋਂ ਲੈ ਕੇ ਹੁਣ ਤੱਕ ਫਾਈਨਲ ਤੱਕ ਤੁਸੀਂ ਗਹਿ ਗੜਮਾ ਸਾਥ ਦਿੱਤਾ। ਇਦਾਂ ਦੇ ਸਾਥ ਦੀ ਲੋੜ ਸੀ, ਉਦਾਂ ਦੇ ਪ੍ਰਬੰਧ ਕੀਤੇ ਗਏ ਆ, ਉਦਾਂ ਦੇ ਪ੍ਰਾਈਜ਼ ਰੱਖੇ ਗਏ ਆ। ਜਿੰਨੀਆਂ ਰੇਡਾਂ, ਜਿੰਨੇ ਜੱਫੇ, ਓਨੇ ਗੱਫੇ ਦਿੱਤੇ ਗਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਬਾਈ ਜੀ ਬਸੰਤ ਬਾਜਾਖਾਨਾ।